Anti immigrants. Australia ਦੇ ਵਿੱਚ ਇੱਕ ਬੜੀ ਵੱਡੀ ਰੈਲੀ ਹੋਈ, ਉਸ ਰੈਲੀ ਨੇ ਵਿਕਰਾਲ ਰੂਪ ਧਾਰਨ ਕੀਤਾ। ਪਿਛਲੇ ਦਿਨੀਂ ਇੰਗਲੈਂਡ ਦੇ ਵਿੱਚ ਜਿਹੜਾ ਸੀਗਾ ਜੀ, ਉਹ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਸੱਜੇ ਪੱਖੀ ਨੇ, ਸੱਜੇ ਪੱਖੀ ਵਿਚਾਰਧਾਰਾ ਦੇ ਨੇ, ਉਹ ਇਕੱਠੇ ਹੋਏ। ਉਹਨਾਂ ਨੇ ਇਮੀਗ੍ਰਾਂਟਸ ਦੇ ਉਲਟ ਕਹਿ ਲਓ ਕਿ ਰੱਜ ਕੇ ਭੜਾਸ ਕੱਢੀ। ਲੰਘੇ ਸ਼ਨੀਚਰਵਾਰ, ਜਿਹੜਾ ਪਿਛਲਾ ਸ਼ਨੀਚਰਵਾਰ ਸੀ 13 ਤਰੀਕ, ਇਹ ਟੋਰਾਂਟੋ ਦੇ ਵਿੱਚ ਇੱਕ ਰੈਲੀ ਦੀ ਕਾਲ ਦਿੱਤੀ ਗਈ ਸੀ। ਇਹ ਰੈਲੀ ਜਿਹੜੀ ਸੀਗੀ ਟੋਰਾਂਟੋ ਦੇ ਇੱਕ ਪਾਰਕ ਦੇ ਵਿੱਚ ਹੋਈ। ਇੱਥੇ ਕੋਈ ਉਹਨੂੰ ਬਹੁਤਾ ਹੁੰਗਾਰਾ ਨਹੀਂ ਮਿਲਿਆ। 50 ਕੁ ਬੰਦੇ ਉੱਥੇ ਕਹਿੰਦੇ ਪਹੁੰਚੇ ਸਨ, ਜਿਹੜੇ ਐਂਟੀ ਇਮੀਗ੍ਰਾਂਟਸ ਰੈਲੀ ਦੇ ਵਿੱਚ ਝੰਡੇ ਲੈ ਕੇ ਪਹੁੰਚੇ ਹੋਏ ਸੀ। ਦੂਜੇ ਪਾਸੇ ਇਮੀਗ੍ਰਾਂਟਸ ਦੇ ਹਮਾਇਤ ਦੇ ਵਿੱਚ ਸੈਂਕੜੇ ਲੋਕ ਉੱਥੇ ਇਕੱਠੇ ਹੋ ਗਏ ਸੀ। ਪੁਲਿਸ ਨੂੰ ਵੀ ਵਿੱਚ ਦਖਲਅੰਦਾਜ਼ੀ ਕਰਨੀ ਪਈ, ਕਿਉਂਕਿ ਜਿਹੜੇ ਇਮੀਗ੍ਰਾਂਟਸ ਪੱਖੀ ਸਨ, ਉਹ ਸੱਜੇ ਪੱਖੀਆਂ ਦੇ ਇੱਕ ਦੋ ਦੇ ਉਹਨਾਂ ਨੇ ਜਬਾੜਿਆਂ ਤੇ ਵੀ ਛੱਡੀਆਂ। ਗੱਲ ਕੀ ਕਿ ਇੱਥੇ ਉਹ ਕਾਮਯਾਬ ਨਹੀਂ ਹੋਏ, ਪਰ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵ ਹੋਰਾਂ ਨੇ ਵੀ ਪਿਛਲੇ ਦਿਨ ਬਿਆਨ ਦਿੱਤਾ ਇਮੀਗ੍ਰਾਂਟਸ ਤੋਂ ਉਲਟ। ਹੁਣ ਅਸਲ ਦੇ ਵਿੱਚ ਕੀ ਆ ਕਿ ਇਹਨਾਂ ਦੇ ਅੰਦਰਲਾ ਜਿਹੜਾ ਜੀ ਉਹ ਬਾਹਰ ਆ ਜਾਂਦਾ। ਜਿਹੜੇ ਸੱਜੇ ਪੱਖੀ ਵਿਚਾਰਧਾਰਾ ਦੇ ਬਹੁਤੇ ਲੋਕ ਨੇ, ਜਿਹੜੇ ਇੱਥੋਂ ਦੇ ਆਪਣੇ ਆਪ ਨੂੰ ਸਭ ਤੋਂ ਉੱਤਮ ਬਸ਼ਿੰਦੇ ਦੱਸਦੇ ਨੇ, ਹਾਲਾਂਕਿ ਉਹ ਭੁੱਲ ਗਏ ਨੇ ਕਿ ਭਾਈ ਜਿਹੜੇ ਇੰਡੀਜੀਨਸ ਹੈ, ਤੁਸੀਂ ਉਹਨਾਂ ਦੀਆਂ ਜ਼ਮੀਨਾਂ ਤੇ ਆ ਕੇ ਵੀ ਕਬਜ਼ਾ ਕੀਤਾ। ਚਲੋ ਉਹ ਇੱਕ ਅਲੱਗ ਵਿਸ਼ਾ ਬਣ ਜਾਂਦਾ, ਪਰ ਇਹ ਹਮੇਸ਼ਾ ਹੀ ਜਦੋਂ ਉਹਨਾਂ ਦਾ ਦਾਅ ਲੱਗਦਾ, ਇਹ ਜ਼ਹਿਰ ਉਗਲਦੇ ਨੇ। ਹਾਲਾਂਕਿ ਜਿਹੜੇ ਆਹ ਮੁਲਕ ਨੇ, ਚਾਹੇ ਕੈਨੇਡਾ ਆ ਚਾਹੇ ਅਮਰੀਕਾ ਆ, ਉਹ ਕਹਿ ਲਓ ਕਿ ਇਮੀਗ੍ਰਾਂਟਸ ਦੀ ਧਰਤੀ ਮੰਨਿਆ ਜਾਂਦਾ। ਸਾਰੇ ਜਿਹੜੇ ਆ ਜੀ ਉਹ ਬਾਹਰ ਦੁਨੀਆ ਦੇ ਵੱਖ-ਵੱਖ ਹਿੱਸਿਆਂ ਤੋਂ ਆ ਕੇ ਇੱਥੇ ਵਸੇ ਨੇ। ਪਰੰਤੂ ਜਿਹੜੀ ਗੱਲ ਤੇ ਮੈਂ ਲਿਆਉਣਾ ਚਾਹੁੰਦਾ, ਉਹ ਇਹ ਆ ਕਿ ਜਿਵੇਂ ਪੰਜਾਬ ਦੇ ਵਿੱਚ ਇੱਕ ਬੰਦੇ ਦੀ ਗਲਤੀ, ਇੱਕ ਬੰਦੇ ਦੇ ਕ੍ਰਾਈਮ ਨੇ ਇੱਕ ਜਿਹੜੀ ਉਹ ਲਹਿਰ ਤੋਰ ਦਿੱਤੀ ਸਾਰੇ ਇਮੀਗ੍ਰਾਂਟਸ ਦੇ ਅਗੇਂਸਟ, ਔਰ ਉਸ ਦਾ ਖਮਿਆਜ਼ਾ ਜਿਹੜਾ ਜੀ ਉਹ ਬਾਕੀ ਦੇ ਹੋਰ ਪ੍ਰਵਾਸੀਆਂ ਨੂੰ ਭੁਗਤਣਾ ਪੈ ਰਿਹਾ। ਹੁਣ ਜਿਹੜੇ ਇੱਥੇ ਇਸ ਮੁਲਕ ਦੇ ਵਿੱਚ ਹੁਣ ਆਪਣੇ ਆਲੇ ਦੁਆਲੇ ਬਹੁਤ ਸਾਰੇ ਪੰਜਾਬੀ ਜਿਹੜੇ ਇੱਥੇ ਇਮੀਗ੍ਰਾਂਟਸ ਹੋ ਕੇ ਆਏ ਨੇ, ਕਈ ਜਿਹੜੇ ਨੇ ਚਾਹੇ ਪੜ੍ਹਨ ਆਏ ਨੇ, ਹਾਲੇ ਉਹਨਾਂ ਨੇ ਵਾਪਸ ਜਾਣ ਦਾ ਉਹਨਾਂ ਨੇ ਵਾਅਦਾ ਕੀਤਾ ਸਰਕਾਰ ਨਾਲ, ਪਰ ਉਹ ਇੱਥੇ ਰਹਿਣਾ ਲੋਚਦੇ ਨੇ। ਕਈ ਇੱਥੇ ਜਿਹੜੇ ਨੇ ਜੀ ਪੱਕੇ ਹੋ ਗਏ ਨੇ। ਜਦੋਂ ਉਹਨਾਂ ਵੱਲੋਂ ਅਜਿਹੀਆਂ ਕਰਤੂਤਾਂ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਸੱਭਿਅਕ ਸਮਾਜ ਦੇ ਵਿੱਚ ਐਕਸੈਪਟੇਬਲ ਨਹੀਂ ਨੇ, ਇੱਥੇ ਵੀ ਬੇਗਾਨਗੀ ਦਾ ਅਹਿਸਾਸ ਹੁੰਦਾ। ਇੱਥੇ ਵੀ ਲੋਕ ਜਿਹੜੇ ਨੇ ਜੀ ਉਹ ਕਹਿੰਦੇ ਨੇ ਭਾਈ ਇਹ ਅੱਗ ਨੂੰ ਆਈ ਘਰ ਵਾਲੀ ਬਣ ਕੇ ਬਹਿ ਗਈ, ਉਹ ਵੀ ਸਾਡੇ ਅਗੇਂਸਟ ਹੁੰਦੇ ਨੇ।
ਸਾਨੂੰ ਅੰਦਰ ਝਾਤ ਮਾਰਨ ਦੀ ਲੋੜ ਆ। ਸਾਡੇ ਉਹ ਲੋਕ ਜਿਹੜੇ ਕੁਝ ਕੁ ਕ੍ਰਿਮੀਨਲ ਮਾਈਂਡਡ ਵਿਚਾਰਧਾਰਾ ਰੱਖਦੇ ਨੇ, ਜਿਨ੍ਹਾਂ ਨੂੰ ਕਿਸੇ ਕੋਲੋਂ ਖੋਹ ਕੇ ਖਾਣ, ਕਿਸੇ ਨੂੰ ਲੁੱਟਣ, ਕਿਸੇ ਨਾਲ ਠੱਗੀ ਮਾਰਨ, ਕਿਸੇ ਨੂੰ ਧਮਕੀ ਦੇਣ, ਕਿਸੇ ਤੇ ਗੋਲੀਆਂ ਚਲਾਉਣ, ਕੋਈ ਇਹਦੇ ਵਿੱਚ ਕੋਈ ਅਟਪਟਾ ਨਹੀਂ ਲੱਗਦਾ, ਉਹਨਾਂ ਨੂੰ ਆਪਾਂ ਸੁਧਾਰਨ ਦੀ ਜ਼ਰੂਰਤ ਹੈ। ਜੇ ਉਹ ਨਾ ਸੁਧਰੇ ਤੇ ਸਾਰਿਆਂ ਦੇ ਸਿਰ ਦੇ ਵਿੱਚ ਸਵਾਹ ਪਏਗੀ ਹੀ ਪਏਗੀ। Immigrants ਤੇ ਜਿਹੜਾ ਉਲਟ ਜਿਹੜੀ ਇੱਕ ਵਿਚਾਰਧਾਰਾ ਦੁਨੀਆ ਭਰ ਦੇ ਵਿੱਚ ਬਣ ਰਹੀ ਆ, ਇਹ ਜ਼ਹਿਰ ਜਿਹੜਾ ਜੀ, ਇਹ ਦਿਨ ਬ ਦਿਨ, ਦਿਨ ਬ ਦਿਨ ਹੋਰ ਫੈਲੇਗਾ ਔਰ ਇਹਦਾ ਖਮਿਆਜ਼ਾ ਆਪਾਂ ਸਾਰਿਆਂ ਨੂੰ ਹੀ ਭੁਗਤਣਾ ਪੈਣਾ। ਉਸ ਤੋਂ ਪਹਿਲਾਂ ਕਿ ਦੇਰ ਹੋ ਜਾਏ, ਸੁਧਰਨ ਵਾਲੇ ਪਾਸੇ ਨੂੰ ਤੁਰਨਾ ਚਾਹੀਦਾ।